ਹਾਂਜੀ ਦੋਸਤੋ, ਸਾਹੀਵਾਲ ਕ੍ਰੋਸ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਆ ਮਿੱਤਰੋ। ਖੜੇ ਆ ਪਿੰਡ ਬਾਠ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਕੱਲ੍ਹ ਇਸ ਪਿੰਡ ਦੇ ਵਿੱਚੋਂ ਇੱਕ ਆਪਾਂ ਤੋਕੜ ਗੱਭਣ ਮੱਝ ਦੀ ਮਿੱਤਰੋ ਵੀਡੀਓ ਬਣਾਈ ਸੀ। ਅੱਜ ਇਹ ਸਾਹੀਵਾਲ ਕਰੌਸ ਵਹਿੜ ਆਪਾਂ ਮਿੱਤਰੋ ਦਿਖਾ ਰਹੇ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪਲੂਣ ਵਹਿੜ ਹੈ, ਪਹਿਲੇ ਸੂਏ ਮਿੱਤਰੋ ਇਹਨੇ ਸੂਣਾ। ਕੱਦ ਕਾਠ ਨੋਰਮਲ ਹੈ, ਕੋਈ ਬਾਹਲਾ ਵੱਡਾ ਨਹੀਂ ਤੇ ਬਾਹਲਾ ਛੋਟਾ ਨਹੀਂ। ਜਿੱਡਾ ਕੁ ਮਿੱਤਰੋ ਇਹਨਾਂ ਦਾ ਕੱਦ ਹੁੰਦਾ, ਓਡਾ ਕੀ ਕੱਦ ਹੈ, ਕਿਉਂਕਿ ਆ ਨਾਲ ਮਿੱਤਰੋ ਐਚ ਐਫ ਖੜੀ ਹੈ ਤੇ ਆਹ ਨਾਲ ਇਹਦੇ ਵਹਿੜ ਖੜੀ ਆ, ਓਡਾ ਕੁ ਆਪਾਂ ਕੱਦ ਆ, ਕਿਉਂਕਿ ਹਰ ਚੀਜ਼ ਦਾ ਆਪਣਾ ਫਰਜ਼ ਬਣਦਾ ਦੱਸਣ ਦਾ। ਕੋਈ ਭਰਾ ਦੂਰੋਂ ਚੱਲ ਕੇ ਆ ਜੇ ਤੇ ਮੁੜ ਕੇ ਨਾ ਜਾਵੇ, ਆਪਣਾ ਇਹ ਕੰਮ ਆਪਾਂ ਇਹ ਇਸ ਤਰ੍ਹਾਂ ਕਰ ਰਹੇ ਆ। ਤੇ ਕਿਸੇ ਭਰਾ ਦੀ ਆਪਾਂ ਭਕਾਈ ਨਾ ਤਾਂ ਅੱਜ ਕਰਾਈ ਆ ਤੇ ਨਾ ਹੀ ਮਿੱਤਰੋ ਕਰਾਉਣੀ ਹੈ। ਤੇ ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਆ, ਰੰਗ ਵੀ ਬਹੁਤ ਸੋਹਣਾ ਹੈ ਤੇ ਥਣਲੇ ਵੀ ਦੀ ਸਾਫ਼ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਆਪਾਂ ਹੀ ਦੱਸਾਂਗੇ, ਕਿਉਂਕਿ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਵੀਡੀਓ ਬਣਾਉਣ ਤੇ। ਜਿਹੜਾ ਬਾਈ ਕਾਕਾ ਸਿੰਘ ਆ, ਉਹ ਮਿੱਤਰੋ ਘਰੋਂ ਡਿਊਟੀ ਤੇ ਗਿਆ। ਤੋਰੋ ਜੀ, ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ। ਹਾਂ, ਉਧਰ ਨੂੰ ਤੋਰ ਕੇ ਦਿਖਾ ਦਿਓ। ਸੋ ਠੰਡੀ ਸੀਲ ਫੁੱਲ ਹੈ, ਕੋਈ ਨਹੀਂ, ਤਸੱਲੀ ਤੁਸੀਂ ਖੁਦ ਆਪ ਕਰਨੀ ਹੈ। ਤੇ ਇਹਨਾਂ ਦਾ ਜਿਹੜਾ ਮਿੱਤਰੋ ਦੁੱਧ ਹੁੰਦਾ, ਮੱਝਾਂ ਵਰਗਾ ਦੁੱਧ ਹੁੰਦਾ। ਜੇ ਇਹ ਦਸ ਬਾਰਾਂ ਲੀਟਰ ਵੀ ਦੁੱਧ ਦਿੰਦੀਆਂ, ਫਿਰ ਵੀ ਐਚ ਐਫ ਨਾਲੋਂ ਮਿੱਤਰੋ ਚੰਗੀਆਂ ਨੇ। ਜਿਹੜੇ ਘਰੇਲੂ ਪਸ਼ੂ ਪਾਲਕ ਨੇ ਵੀਰ ਨੇ ਰੱਖਣੀ ਆ, ਉਹਨਾਂ ਦੀ ਖਾਤਰ ਵਧੀਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਗਰਮੀ ਨਹੀਂ ਮੰਨਣੀ। ਤੇ ਇੱਕ ਤੁਹਾਡੇ ਨਾਲ ਛੋਟੀ ਜਿਹੀ ਹੋਰ ਗੱਲ ਕਰਦੇ ਹਾਂ ਵੀ ਸੌਦਾ ਮਿੱਤਰੋ ਬਿਆਨਾ ਪਾ ਕੇ ਤਸੱਲੀ ਤੁਸੀਂ ਖੁਦ ਆ ਕੇ ਕਰਿਆ ਕਰੋ, ਕਿਉਂਕਿ ਭਾਵੇਂ ਮੇਰਾ ਚੈਨਲ ਆ, ਭਾਵੇਂ ਕਿਸੇ ਹੋਰ ਦਾ ਚੈਨਲ ਆ। ਕਈ ਭਰਾ ਕਹਿੰਦੇ ਆ ਵੀ ਵੀਡੀਓ 'ਤੇ ਭੇਜ ਦਿਓ ਜਾਂ ਕੰਮ ਮਿੱਤਰੋ ਨਾ ਤਾਂ ਆਪਾਂ ਕਰਨਾ ਨਾ ਹੀ ਕਿਸੇ ਨਾਲ ਕਰਾਉਣਾ, ਕਿਉਂਕਿ ਤਸੱਲੀ ਖੁਦ ਤੁਸੀਂ ਆਪ ਕਰਿਆ ਕਰੋ। ਤੇ ਬੱਚੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂ ਬਾਈ ਹੁਸਨ, ਕੀ ਹਾਲ ਹੈ?
ਵਧੀਆ ਜੀ, ਚੜ੍ਹਦੀ ਕਲਾ ਜਮਾਂ ਬਿਲਕੁਲ।
ਠੀਕ ਹੈ ਸਿਹਤਾਂ?
ਹਾਂਜੀ, ਜਮਾਂ ਸਿਹਤਾਂ ਵਧੀਆ।
ਓਕੇ ਜੀ, ਓਕੇ। ਇਹਨੇ ਪਹਿਲੇ ਸੂਏ ਸੂਣਾ ਤੇ ਕਿੰਨੇ ਕੁ ਦਿਨ ਰਹਿੰਦੇ ਆ ਜੀ ਅੰਦਾਜ਼ਾ?
ਹਾਂਜੀ, ਪਹਿਲੇ ਸੂਏ ਸੂਣਾ ਜੀ ਇਹਨੇ। ਇਹਦੇ ਦਿਨ ਤਾਂ ਜੀ ਦੋ ਚਾਰ ਕੁ ਦਿਨ ਰਹਿੰਦਾ ਜੀ ਮਸਾਂ ਹੀ।
ਠੀਕ ਹੈ, ਬਸ ਤਿਆਰ ਆ ਹਨਾ, ਦੋ ਤਿੰਨ ਦਿਨ ਵੱਧ ਤੋਂ ਵੱਧ ਲੈ ਸਕਦੀ ਆ, ਪਹਿਲਾਂ ਮਗਰੋਂ ਵੀ ਸੂ ਸਕਦਾ ਕਈ ਵਾਰ ਮਸ਼ੀਨਰੀ ਚੜ੍ਹ ਕੇ ਹਨਾ।
ਹਾਂਜੀ ਹਾਂ, ਤਿਆਰ ਆ ਜੀ ਜਮਾਂ ਬਿਲਕੁਲ। ਹਾਂ ਜੀ ਹਾਂ। ਹਾਂਜੀ ਹਾਂ ਹਾਂ।
ਠੀਕ ਹੈ, ਮੁੱਲ ਕੀ ਕਰਤਾ ਇਹਦਾ?
ਮੁੱਲ ਤਾਂ ਪੰਜਾਹ ਹਜ਼ਾਰ ਆ ਜੀ।
ਪੰਜਾਹ ਹਜ਼ਾਰ ਹੈ, ਘਰ ਦੀ ਹੈ?
ਹਾਂਜੀ। ਘਰ ਦੀ ਜਮਾਂ ਘਰ ਦੀ ਵੈੜ ਆ ਜੀ।
ਓਕੇ।
ਹਾਂਜੀ।
ਤੇ ਪਹਿਲੇ ਸੂਏ ਸੂਣਾ, ਦੋ ਤਿੰਨ ਦਿਨ ਬਾਕੀ ਆ, ਮੁੱਲ ਪੰਜਾਹ ਹਜ਼ਾਰ ਆ।
ਹਾਂ, ਪੰਜਾਹ ਹਜ਼ਾਰ ਆ ਜੀ।
ਤੇ ਫੋਨ ਨੰਬਰ ਬੋਲਦੇ ਜੀ।
ਫੋਨ ਨੰਬਰ ਆ ਛਿਆਨਵੇਂ ਚਾਰ ਸਤਾਹਠ ਬਾਹਠ ਜ਼ੀਰੋ ਉੱਨੀ ਉੱਨੀ।
ਛਿਆਨਵੇਂ ਚਾਰ ਸਤਾਹਠ ਬਾਹਠ ਜ਼ੀਰੋ ਉੱਨੀ, ਛਿਆਨਵੇਂ ਚਾਰ ਸਤਾਹਠ ਬਾਹਠ ਜ਼ੀਰੋ ਉੱਨੀ ਮਿੱਤਰੋ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਫਿਰ ਆਪਾਂ ਤੁਹਾਨੂੰ ਥਣ ਲੇਵਾ ਆਪਾਂ ਕੈਮਰਾ ਨੇੜੇ ਕਰਕੇ ਦਿਖਾਉਣੇ ਆ। ਚੰਗਾ ਮੋਟਾ ਥਣ ਆ, ਠੰਡੀ ਸੀਲ ਤੁਸੀਂ ਦੇਖ ਸਕਦੇ ਹੋ ਬਿਲਕੁਲ। ਆਪਾਂ ਕੋਲੋਂ ਵੀਡੀਓ ਬਣਾ ਰਹੇ ਹਾਂ, ਕੋਈ ਡਰਦੀ ਨਹੀਂ, ਪਰ ਫਿਰ ਵੀ ਆਪਾਂ ਤੁਹਾਨੂੰ ਕਹਿੰਦੇ ਆ ਤੇ ਆਪਦੀ ਦੇਖ ਪਰਖ ਕੇ ਤਸੱਲੀ ਕਰਨੀ ਹੈ। ਤੂੰ ਕੀ ਕਰਨੀ ਆ, ਇਹ ਘੂਰਦੀ ਆ ਨਾ। ਹਾਂ ਚਲੋ, ਤੇ ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਅੱਜ ਕਾਫੀ ਵੀਡੀਓ ਪਾ ਰਹੇ ਆ, ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਸਾਰੇ ਵੀਰਾਂ ਦਾ ਧੰਨਵਾਦ।